ਸਿੱਖ ਨੇ ਜਿਸਲੇ ਮੱਥਾ ਟੇਕਿਆ, ਉਸਲੇ ਮੱਥੇ ਦੀਆਂ ਰੇਖਾ ਸਾਹਿਬ ਦੇ ਚਰਨਾਂ ਵਾਲੀ ਥਾਂ ਤੇ ਲਾ ਦਿੱਤੀਆਂ। ਲੇਖ ਨਾ ਮਿਟਿਓ ਹੋ ਸਕੀ। ਇਹ ਜਿਹੜੇ ਮੱਥੇ ਦੇ ਲੇਖ ਨੇ ਨਾ, ਕਰਮ, ਇਹ ਨਹੀਂ ਮਿਟਦੇ। ਜੇ ਕਰਮਾਂ 'ਚ ਲਿਖਿਆ ਨਾ ਦੁੱਖ ਆਉਣਾ ਤੇ ਉਹ ਜ਼ਰੂਰ ਆਵੇਗਾ। ਇਸੇ ਕਰਕੇ ਹੀ ਆ ਕੇ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮੱਥੇ ਟੇਕੀਦਾ ਤੇ ਉਹ ਜਿਹੜੇ ਮੱਥੇ ਦੇ ਲੇਖ ਨੇ ਉਹ ਟਲ ਜਾਣ, ਸੂਲੀ ਦੀ ਸੂਈ ਬਣ ਜਾਏ ਤੇ ਦੁੱਖ ਜਿਹੜਾ ਉਹ ਸੌਖੀ ਸਵਾਸੀ ਨਿਕਲ ਜਾਏ। ਇਹ ਜਿੱਥੇ ਧਰਮ ਹੈ ਉੱਥੇ ਕਰਮ ਨਹੀਂ। ਕਿਸੇ ਦੇ ਘਰ ਇੱਕ ਧੀ ਜੰਮ ਪਈ, ਮਾਂ ਨੂੰ ਬੜਾ ਫਿਕਰ ਲੱਗਾ, ਮੇਰੇ ਘਰ ਧੀ ਜੰਮ ਪਈ। ਆਮ ਬੁੱਢੀਆਂ ਦਾ ਇਹ ਹਾਲ ਹੁੰਦਾ ਵੀ ਆਪਣੀ ਜਵਾਨੀ ਭੁੱਲ ਜਾਣੀ ਤੇ ਦੂਜੇ ਦੇ ਦੁਆਲੇ ਹੋ ਜਾਣਾ। ਹਾਇਆ ਸਰਦਾਰ ਜੀ, ਸਾਡੇ ਤਾਂ ਹੁਣ ਧੀ ਜੰਮ ਪਈ। ਜਿਸਲੇ ਵੱਡੀ ਹੋਈ ਤੇ ਉਹ ਉਹਨੂੰ ਕਹਿਣ ਲੱਗੀ, ਧੀਏ ਪਰਾਏ ਘਰ ਜਾਣਾ, ਇਸ ਕਰਕੇ ਸ਼ਿੰਗਾਰ ਸਿੱਖ ਲੈ, ਕਿਉਂਕਿ ਪਰਾਏ ਘਰ ਦਾ ਤੂੰ ਧਾਣਾ, ਜੇ ਪਤੀ ਨੂੰ ਨਾ ਖੁਸ਼ ਕਰ ਸਕੀਓ ਤਾਂ ਮੁਸ਼ਕਲ ਹੋਊ। ਬੜਾ ਜ਼ੋਰ ਕੁੜੀ ਤੇ ਪਾਇਆ ਮਾਂ ਨੇ। ਜੇ ਕਿਧਰੇ ਉਸ ਵਿਚਾਰੀ ਨੇ ਮਾਂ ਦੇ ਨਾਲ ਜਾਣਾ ਪੈ ਜਾਏ ਤੇ ਉਹਨੂੰ ਚਾਰ ਘੰਟੇ ਪਹਿਲਾਂ ਹੀ ਆਖੇ ਵੀ ਸ਼ੀਸ਼ੇ ਅੱਗੇ ਜਾਵੋ। ਇੱਕ ਦਿਨ ਉਹ ਤੰਗ ਹੋ ਕੇ ਬਾਪੂ ਨੂੰ ਕਹਿਣ ਲੱਗੀ, ਪਿਤਾ ਜੀ ਇਹ ਜਿਹੜੀ ਮਾਂ ਹੈ ਇਹ ਕਹਿੰਦੀ ਤਾਂ ਠੀਕ ਹੈ, ਪਰ ਮੈਂ ਚਾਰ ਚਾਰ ਘੰਟੇ ਬਹਿ ਕੇ ਸ਼ੀਸ਼ੇ ਅੱਗੇ ਬੈਠੀ ਰਹਿੰਦੀ ਹਾਂ, ਕਰਾਂ ਕੀ? ਪਿਓ ਕਹਿਣ ਲੱਗਾ, ਬਚੜੀਏ ਤੂੰ ਮੈਨੂੰ ਪੁੱਛਿਆ ਤੇ ਮੈਂ ਤੈਨੂੰ ਇਸ ਮੱਤ ਦੇਣਾ, ਜੇ ਸ਼ਿੰਗਾਰ ਕਰ ਤੇ ਗੁਣਾਂ ਦਾ ਕਰ, ਸੋਹਲਾ ਸ਼ਿੰਗਾਰ ਕਰ, ਉਹ ਸ਼ਿੰਗਾਰ ਕਰ ਜਿਹਨੂੰ ਫੇਰ ਕਦੀ ਆਰ ਨਾ ਆਵੇ। ਤੂੰ ਆਪਣੇ ਸਤਿਗੁਰ ਦਾ ਸ਼ਿੰਗਾਰ ਕਰ ਲੈ। ਆਖਣ ਲੱਗੀ, ਬੜੀ ਚੰਗੀ ਗੱਲ ਤੁਸਾਂ ਦੱਸੀ ਏ। ਤੋ ਜਿਸਲੇ ਮਾਤਾ ਨੇ ਕਿਹਾ ਕਿ ਬੱਚੀ ਤੂੰ ਤਿਆਰ ਹੋ ਗਈ ਏ, ਚੱਲ ਚੱਲੀਏ, ਤਾਂ ਉਹ ਬਾਹਰ ਨਿਕਲੀ, ਉਹਨੇ ਦੋਹਰੀ ਬੁੱਕਲ ਮਾਰੀ ਹੋਈ ਤੇ ਆਖਣ ਲੱਗੀ, ਮਾਤਾ ਜੀ ਮੈਂ ਤਿਆਰ ਹਾਂ। ਆਖਣ ਲੱਗੀ, ਨਹੀਂ ਇਹ ਕੀ ਕੀਤਾ ਈ? ਉਹ ਆਖਣ ਲੱਗੀ, ਮੈਂ ਅੱਜ ਪਿਤਾ ਜੀ ਨਾਲ ਗੱਲ ਕੀਤੀ ਏ, ਉਹਨਾਂ ਕਿਹਾ ਕਿ ਉਹ ਸ਼ਿੰਗਾਰ ਕਰ ਜਿਹਨੂੰ ਆਰ ਨਾ ਆਵੇ ਕਦੀ, ਤਾਂ ਮੈਂ ਅੱਜ ਧੀਆਂ ਭੈਣਾਂ ਵਾਲਾ ਸ਼ਿੰਗਾਰ ਕੀਤਾ। ਉਹ ਕਹਿਣ ਲੱਗੀ, ਜੇਕਰ ਤੂੰ ਫਿਰ ਪਿਓ ਦੇ ਆਖੇ ਲੱਗਣਾ ਤੇ ਤੇਰਾ ਪਿਓ ਆਵੇਗਾ ਤੇ ਉਹਦੇ ਨਾਲ ਹੀ ਆ ਜਾਈਂ, ਮੈਂ ਨਹੀਂ ਤੈਨੂੰ ਲੈ ਕੇ ਜਾਂਦੀ ਨਾਲ। ਮਾਂ ਚਲੀ ਗਈ, ਧੀ ਨੂੰ ਘਰ ਛੱਡ ਗਈ। ਬੱਚੀ ਦਾ ਬਾਪ ਆਇਆ, ਬੱਚੀ ਨੂੰ ਘਰ ਵੇਖਿਆ, ਕਹਿਣ ਲੱਗੇ ਕੀ ਗੱਲ ਹੋਈ ਬੇਟੇ? ਕਹਿਣ ਲੱਗੇ ਵੀ ਅੱਜ ਮਾਤਾ ਜੀ ਕਹਿ ਗਏ ਨੇ ਕਿ ਤੂੰ ਪਿਓ ਦੇ ਆਖੇ ਦਾ ਸ਼ਿੰਗਾਰ ਕੀਤਾ, ਇਸ ਕਰਕੇ ਤੂੰ ਮੇਰੇ ਨਾਲ ਨਾ ਜਾ, ਪਿਓ ਦੇ ਨਾਲ ਹੀ ਆਵੀਂ। ਕਹਿਣ ਲੱਗੇ ਚਲੋ ਬੱਚੇ ਕੋਈ ਗੱਲ ਨਹੀਂ, ਆਪਾਂ ਵੀ ਉੱਥੇ ਹੀ ਜਾਣਾ ਜਿੱਥੇ ਉਹ ਗਈ ਏ, ਉੱਥੇ ਲੱਗੇ ਚੱਲਨੇ।
ਇਹ ਦੋਹਰੀ ਬੁੱਕਲ ਮਾਰ ਕੇ ਪਿਓ ਦੇ ਨਾਲ ਟੁਰ ਪਈ। ਜਿਸਲੇ ਅਗਲੇ ਦੇ ਘਰ ਗਏ ਤੇ ਉੱਥੇ ਜਾਂਦਿਆਂ ਨੂੰ ਜਿਸਲੇ ਫਤਿਹ ਗਜਾਈ ਤੇ ਉਸ ਘਰ ਵਾਲਿਆਂ ਦੀ ਜਿਹੜੀ ਮੇਜ਼ਬਾਨ ਬੀਬੀ ਸੀ ਜਿਹਦੇ ਘਰ ਗਏ, ਆਖਣ ਲੱਗੀ, ਸਰਦਾਰ ਜੀ ਵਧਾਈ ਹੋਵੇ, ਸਾਰਿਆਂ ਦੀਆਂ ਧੀਆਂ ਭੈਣ ਇਸ ਤਰ੍ਹਾਂ ਸੋਹਣੀਆਂ ਤੇ ਸੁਚੱਜੀਆਂ ਲੱਗਣ। ਹੌਲੀ ਹੌਲੀ ਸਾਰਿਆਂ ਨਾਲ ਇਹ ਬੱਚੀ ਮਿਲਦੀ ਗਈ ਤੇ ਸਾਰਿਆਂ ਇਹਨੂੰ ਅਸੀਸ ਦਿੱਤੀ। ਮਨ ਪ੍ਰਸੰਨ ਹੋ ਗਿਆ। ਗੁਰੂ ਨੇ ਮਿਹਰ ਕਰ ਦਿੱਤੀ। ਕੋਮਲ ਹਿਰਦੇ ਤੇ ਹੋਮਲੇ ਹਿਰਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋ ਗਿਆ। ਇਸ ਤਰ੍ਹਾਂ ਵੀ ਕਈ ਵਾਰੀ ਚੰਗੇ ਤੇ ਸੁਚੱਜੇ ਢੰਗ ਨਾਲ ਜੀਵਨ ਬਤੀਤ ਕਰਨ ਨਾਲ ਮੱਥੇ ਦੀਆਂ ਰੇਖਾਂ ਬਦਲ ਜਾਂਦੀਆਂ। ਕੁਝ ਦਿਨ ਪਏ ਇਸ ਬੀਬੀ ਵਾਸਤੇ ਇੱਕ ਰਿਸ਼ਤਾ ਆਇਆ ਤਾਂ ਮਾਂ ਨੂੰ ਬੜੀ ਫਿਕਰ ਲੱਗੀ। ਜਾ ਪੰਡਤਾਂ ਤੇ ਦੂਜਿਆਂ ਜੋਤਸ਼ੀਆਂ ਨੂੰ ਪੁੱਛਣ ਲੱਗੀ, ਦੱਸੋ ਜੀ ਇਸ ਮੁੰਡੇ ਨਾਲ ਇਹਦਾ ਰਿਸ਼ਤਾ ਕਰਨਾ ਹੈ, ਇਹ ਮੁੰਡੇ ਦੀ ਜਨਮ ਪੱਤਰੀ ਏ, ਇਹ ਸੁਹਾਗਣ ਹੋਵੇਗੀ ਕਿ ਨਹੀਂ? ਜੋਤਸ਼ੀਆਂ ਨੇ ਟੇਵਾ ਟੂਆ ਲਾ ਕੇ ਦੱਸਿਆ। ਕਹਿਣ ਲੱਗੇ, ਯਕੀਨ ਨਾਲ ਤੇ ਨਹੀਂ ਕਹਿ ਸਕਦੇ, ਪਰ ਦਾਤਾ ਮਿਹਰ ਕਰੇ। ਪਿਤਾ ਨੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ, ਬੀਬੀ ਦਾ ਆਨੰਦ ਕਾਰਜ ਕਰ ਦਿੱਤਾ। ਇਹ ਸੱਚੇ ਤੇ ਸੁੱਚੇ ਹਿਰਦੇ ਵਾਲੀ ਬੀਬੀ, ਆਪਣੇ ਨਿਤਨੇਮ ਵਾਲੀ ਤੇ ਆਪਣੇ ਰਹਿਤ ਵਾਲੀ ਬੀਬੀ, ਜਦੋਂ ਉਹਨਾਂ ਦੇ ਘਰ ਪੈਰ ਪਿਆ, ਮਹਾਰਾਜ ਨੇ ਰੰਗ ਲਾਤਾ, ਲਹਿਰਾਂ ਬਹਿਰਾਂ ਹੋ ਗਈਆਂ। ਲੇਕਿਨ ਸਿਦਕ ਨਾ ਡੋਲਿਆ। ਸਭ ਕੁਝ ਸਾਹਿਬ ਦੇ ਨਿਮਿਤ ਸਮਝ ਕੇ ਆਪਣੀ ਜ਼ਿੰਦਗੀ ਨੂੰ ਬਿਤਾਉਂਦੀ ਰਹੀ। ਤੇ ਇੱਕ ਦਿਨ ਇਹਦੀ ਮਾਂ ਜਾ ਕੇ ਜੋਤਸ਼ੀ ਨੂੰ ਪੁੱਛਦੀ ਏ, ਹੇ ਪੰਡਤ ਜੀ, ਤੁਸਾਂ ਤੇ ਆਖਿਆ ਸੀ ਮਹਾਰਾਜ ਮਿਹਰ ਕਰੇ, ਪੱਤਰੀ ਚੰਗੀ ਨਹੀਂ ਸੀ, ਪਰ ਧੀ ਤਾਂ ਬੜੀ ਸੌਖੀ ਏ। ਉਹ ਆਖਣ ਲੱਗਾ, ਬੀਬੀ ਪੱਤਰੀ ਦੇ ਹਿਸਾਬ ਨਾਲ ਤਾਂ ਸੰਜੋਗ ਬੜਾ ਮਾੜਾ ਸੀ, ਲੇਕਿਨ ਜੇ ਰੱਬ ਮਿਹਰ ਕਰਦੇ ਤੇ ਫਿਰ ਉੱਥੇ ਪੱਤਰੀ ਕੀ ਕਰੇਗੀ? ਜਦੋਂ ਕੋਈ ਤੁਸੀਂ ਲੋਕ ਪੈਦਾ ਹੁੰਦੇ ਹੋ, ਇਹ ਸੰਜੋਗ ਤੇ ਵਿਜੋਗ ਕੱਟਣ ਵਾਸਤੇ ਪੈਦਾ ਹੁੰਦੇ ਹੋ। ਸੰਜੋਗ ਵਿਜੋਗ ਦੋ ਕਾਰ ਚਲਾਏ, ਲੇਖੇ ਆਵੇ ਭਾਗ। ਇਹ ਭਾਗਾਂ ਦੀ ਖੇਡ ਹੈ। ਲੇਕਿਨ ਜਿਸ ਲਈ ਆ ਕੇ ਗੁਰੂ ਦਾ ਸਿੱਖ ਆਪਣਾ ਮੱਥਾ ਨਵਾ ਦਿੰਦਾ ਹੈ ਸਾਹਿਬ ਅੱਗੇ, ਤਾਂ ਫੇਰ ਇਹ ਸੰਜੋਗ ਵਿਜੋਗ ਦੀ ਖੇਡ ਖਤਮ ਹੋ ਜਾਂਦੀ ਏ ਤੇ ਅਕਾਲ ਪੁਰਖ ਦੇ ਭਾਣੇ ਦੀ ਮਿਹਰ ਤੇ ਸ਼ਫਕਤ ਦਾ ਹੱਥ ਸਿਰ ਤੇ ਰੱਖ ਕਰਦਾ। ਸਿੱਖ ਦਾ ਇਹ ਬੜਾ ਸੌਖਾ ਜੀਵਨ ਹੈ, ਇਹ ਕਮਾਈ ਦਾ ਜੀਵਨ ਹੈ। ਸਿੱਖ ਫੈਸ਼ਨ ਕਰਦਾ, ਗੁਰੂ ਦਾ ਸਿੱਖ ਆਪਣੇ ਆਪ ਨੂੰ ਸ਼ਿੰਗਾਰ ਕਰਦਾ ਗੁਰੂ ਨੂੰ ਖੁਸ਼ ਕਰਨ ਵਾਸਤੇ, ਦੁਨੀਆ ਨੂੰ ਖੁਸ਼ ਕਰਨ ਵਾਸਤੇ ਨਹੀਂ। ਜਦੋਂ ਤੁਸੀਂ ਦੁਨੀਆ ਨੂੰ ਖੁਸ਼ ਕਰਨ ਵਾਸਤੇ ਸ਼ਿੰਗਾਰ ਕਰਦੇ ਹੋ, ਉਦੋਂ ਤੁਸੀਂ ਗੁਰੂ ਨੂੰ ਕੰਡਦੇ ਜਾਂਦੇ ਹੋ, ਕਿਉਂਕਿ ਸ਼ਿੰਗਾਰ ਇੱਕ ਨੂੰ ਖੁਸ਼ ਕਰਨ ਵਾਸਤੇ ਕੀਤਾ ਜਾ ਸਕਦਾ, ਦੋ ਖੁਸ਼ ਨਹੀਂ ਕੀਤੇ ਜਾ ਸਕਦੇ। ਖਸਮ ਵਿਸਾਰੇ ਤੇ ਕਮਜਾਤ, ਏਕੇ ਪੁਰਖਾ ਸਗਲੀ ਨਾਰ ਭਈ। ਗੱਲ ਤਾਂ ਇੱਕ ਮੁੱਢਲੀ ਇਹ ਹੈ ਕਿ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਤੁਹਾਨੂੰ ਜਿਹੜਾ ਰਸਤਾ ਦੱਸਿਆ ਹੈ ਸਿੱਖੀ ਦਾ, ਉਹ ਕੋਈ ਇਹ ਨਹੀਂ ਕਿ ਸਾਨੂੰ ਸੁਰਗ ਮਿਲ ਜਾਏ। ਇਹ ਗੱਲ ਗਲਤ ਹੈ। ਇਹਨੂੰ ਸਾਇੰਸ ਦੀ ਦੁਨੀਆ 'ਚ ਸਮਝਣ ਵਾਲਿਓ ਇਹ ਸੋਚ ਲਓ ਵੀ ਬਹੁਤਾ ਧਨ ਤੇ ਬਹੁਤਾ ਸੁੱਖ ਮਿਲ ਜਾਣਾ, ਨੌਕਰ ਚਾਕਰ ਹੋਣੇ, ਆਲਾ ਦੁਆਲਾ ਬਣ ਜਾਣਾ, ਇਹ ਕੋਈ ਸੁੱਖ ਦਾ ਨਿਸ਼ਾਨੀ ਨਹੀਂ। ਬੜੇ ਬੜੇ ਅਮੀਰ ਬੰਦੇ ਵੇਖੇ ਨੇ, ਮੰਜੀ ਤੇ ਪਏ ਹਾਏ ਹਾਏ ਕਰਦੇ ਰਹਿੰਦੇ ਨੇ, ਢਿੱਡ ਪੀੜ ਹੋਈ ਰਹਿੰਦੀ ਸਾਰਾ ਦਿਨ, ਅੰਗ ਪੀੜ ਹੁੰਦੇ ਨੇ। ਬਹੁਤਾ ਖੂਬਸੂਰਤ ਤੇ ਜਵਾਨ ਹੋ ਜਾਣਾ, ਇਹ ਵੀ ਕੋਈ ਬੜੀ ਖੁਸ਼ੀ ਦੀ ਬਾਤ ਨਹੀਂ। ਜਵਾਨੀ ਢਲ ਜਾਂਦੀ ਏ, ਮਗਰੋਂ ਧੱਕੇ ਖਾਂਦੇ ਫਿਰਦੇ ਨੇ। ਬਹੁਤੀ ਸ਼ਾਨ ਸ਼ੌਕਤ ਤੇ ਸਰਦਾਰੀ ਬਣਾ ਲੈਣੀ, ਵੇਖਿਆ ਵੀ ਔਲਾਦ ਅੱਗੋਂ ਨਲਾਇਕ ਨਿਕਲਦੀ ਏ, ਜੁੱਤੀਆਂ ਖਾਂਦੇ ਫਿਰਦੇ ਨੇ ਆਪਣੇ ਟੱਬਰ ਤੋਂ, ਆਪਣੇ ਜੰਮਿਆਂ ਤੋਂ। ਬਹੁਤੀ ਆਕੜ ਤੇ ਮਾਣ ਤੇ ਚੌਧਰ ਕਰਨ ਵਾਲਿਆਂ ਦੀ ਹਾਲਤ ਇਹ ਵੇਖੀ ਏ ਵੀ ਕਈ ਵਾਰੀ ਫਿਰ ਉਹ ਘਰੋਂ ਨਿਕਲਦਿਆਂ ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਏ, ਜੇ ਆ ਕੋਈ ਨਾ ਕੋਈ ਕਾਰਾ ਬਣ ਜਾਂਦਾ। ਤਾਂ ਇਹ ਕਹਿ ਲੈਣਾ ਕਿ ਜੇ ਮੈਂ ਦੁਨੀਆ ਦੇ ਸਾਰੇ ਪਦਾਰਥ ਪਾ ਲਾਂ ਤੇ ਇਹ ਗਰੰਟੀ ਹੋ ਜਾਏਗੀ ਕਿ ਮੈਂ ਸੁਖੀ ਹੋ ਜਾਵਾਂਗਾ, ਇਹ ਗੱਲ ਗਲਤ ਹੈ, ਇਹ ਗੱਲ ਠੀਕ ਨਹੀਂ। ਜੇ ਬਹੁਤਾ ਫੈਸ਼ਨ ਕਰੇਗੀ ਤੇ ਮਨ ਬਹੁਤਾ ਭੜਕੇਗਾ, ਮਨ ਬਾਹਲਾ ਭੜਕੇਗਾ ਤੇ ਕੋਈ ਦੋ ਚਾਰ ਊਜਾਂ ਲੱਗ ਜਾਣਗੀਆਂ, ਕੋਈ ਦੋ ਚਾਰ ਕਾਰੇ ਮਾੜੇ ਹੋ ਜਾਣਗੇ, ਕੋਈ ਵੱਧ ਘੱਟ ਹੋ ਜਾਏਗਾ, ਬੇੜਾ ਗਰਕ ਹੋ ਜਾਏਗਾ ਆਪਣਾ ਵੀ ਤੇ ਨਾਲ ਘਰ ਵਾਲਿਆਂ ਦਾ ਵੀ। ਜੇ ਸਰਦਾਰ ਬਹੁਤਾ ਹੇਰਾ ਫੇਰੀ ਤੇ ਲੱਕ ਬੰਨੇਗਾ, ਚਾਰ ਯਾਰੀ ਬਾਹਲੀ ਬਣਾ ਲਏਗਾ, ਬਾਹਲੀ ਸ਼ਰਾਬ ਤੇ ਬਹੁਤਾ ਮਾਸ ਖਾਏਗਾ, ਇੱਕ ਦਿਨ ਅਜਿਹੀ ਬਿਮਾਰੀ ਲੱਗੇਗੀ, ਲੱਕ ਫੜਿਆ ਜਾਏਗਾ, ਮੰਜੀ ਤੇ ਬਹਿ ਕੇ ਲਟਿਆ ਲਓ, ਅੱਧੀ ਜ਼ਿੰਦਗੀ ਹਸਪਤਾਲ ਲੋਕਾਂ ਦੀ ਬੀਤ ਜਾਂਦੀ। ਤਾਂ ਇਹ ਜਿਹੜਾ ਮਾਰਗ ਸੰਸਾਰ ਹੈ, ਇਹਦੇ 'ਚ ਰਹਿਣ ਵਾਲਿਆਂ ਵਾਸਤੇ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਕ ਬੜੀ ਘਾਲਣਾ ਘਾਲੀ। ਉਹਨਾਂ ਕਿਹਾ ਵੀ ਜਿਹੜਾ ਸਿੱਖ ਹੈ, ਜਿਹੜਾ ਮੈਨੂੰ ਪਿਆਰ ਕਰਦਾ ਹੈ, ਉਹ ਰਹਿਣੀ ਤੇ ਬਹਿਣੀ ਵਾਲਾ ਸਿੱਖ ਹੋਵੇ। ਰਹਿਤ ਪਿਆਰੀ ਮੋਹਿ ਕੋ ਸਿੱਖ ਪਿਆਰਾ ਨਾਹੀ।